ਤੂੰ ਵੀ ਲੈ ਕੁੜੀ ਨੂੰ ਓਏ।
ਜਾ ਬੇਟਾ, ਅੱਗੇ ਜਾ। ਆਹ ਦੇ ਚੱਲ ਆ ਤਾਂ ਆਹ ਦੀ ਜਗ੍ਹਾ ਵੀ ਆਓ ਜਾਣ।
ਆਇਆ ਆਇਆ ਬਿੱਲੂ ਆਇਆ। ਨੈਟ ਤੇ ਪਹਿਲੇ ਫੋਟੋ ਬਣਾ ਮਾਰ ਇਹ ਇੱਕ ਆ ਵਿੱਚ ਥੋੜਾ ਬੋਲਣਾ ਵਿੱਚ।
ਮੈਂ ਬੋਲ ਗੱਟੂ ਵੱਲ ਬੋਲ।
ਹਾਂਜੀ, ਪਿੰਡ ਵਰਿਆਮ ਨੰਗਲ ਨੂੰ
ਫੋਟੋ ਖਿੱਚਣੀ ਪਹਿਲਾਂ।
ਯਾਰ, ਵੀਡੀਓ ਬਣਾਉਣੀ
ਡੋਰ ਦੇ ਵਿਰੋਧ ਦੇ ਵਿੱਚ ਉਪਰਾਲਾ ਕੀਤਾ ਗਿਆ।
ਖਲੋ ਜਾਓ। ਅੱਜ ਪਿੰਡ ਵਰਿਆਮ ਨੰਗਲ ਚ ਚਾਈਨਾ ਡੋਰ ਦਾ ਪੂਰਨ ਤੌਰ ਤੇ ਜੋ ਬਾਈਕਾਟ ਪਹਿਲਾਂ ਹੀ ਕੀਤਾ ਗਿਆ, ਅੱਜ ਸਾਰੇ ਬੱਚਿਆਂ ਨਾਲ ਵੇਖੋ, ਸਾਡੀ ਵਰਿਆਮ ਨੰਗਲ ਦੀ ਪੂਰੀ ਟੀਮ, ਪੂਰੀ ਪੰਚਾਇਤ ਤੇ ਸਾਡੇ ਛੋਟੇ ਬੱਚੇ ਸੱਜਣ ਵੀ, ਕਿ ਅਸੀਂ ਆਹ ਜਿਹੜੇ ਚਾਈਨਾ ਦੇ ਗੱਟੂ ਆ ਅੱਗ ਵਿੱਚ ਸਾੜ ਰਹੇ ਆ। ਤੇ ਉਹਦੀ ਜਿਹੜੀ ਆ ਬਦਲ ਉਹਦਾ ਅਸੀਂ ਧਾਗੇ ਵਾਲੀ ਡੋਰ ਆ ਸਾਡੀ ਪੰਚਾਇਤ ਵੱਲੋਂ, ਜਿਹੜਾ ਬੱਚਾ ਕ- ਲੈ ਕੇ ਆਊਗਾ ਚਾਈਨਾ
ਉਹਦੀ ਬਦੌਲਤ
ਫਰੰਟ ਕੈਮਰਾ ਕਿੱਦਾਂ ਚੱਲੂਗਾ ਵੀਡੀਓ ਦਾ?
ਉਹਨੂੰ ਜਿਹੜੀ ਆ ਚਾਈਨਾ ਡੋਰ ਜਿਹੜੀ ਆ ਧਾਗੇ ਵਾਲੀ ਦਿੱਤੀ ਜਾਊਗੀ।
ਫਰੰਟ ਕੈਮਰਾ ਵੀਡੀਓ ਦਾ।
ਤੇ ਆਹ ਸਾਡੇ ਵੀਰ ਆ, ਆ ਜਿਹੜੇ ਜਿਹੜੇ ਬੱਚਿਆਂ ਸਾਡੇ ਨੇ ਲਿਆਂਦੇ ਆ ਗੱਟੂ ਆ, ਸਾਡੇ ਨਾਲ ਆ ਸਾਰੇ, ਤੇ ਉਹਨਾਂ ਨੂੰ ਟੋਟਲੀ ਸਾਰਿਆਂ ਨੂੰ ਦਵਾਂਗੇ।
ਤੇ ਸਾਰੇ ਇਲਾਕੇ ਨੂੰ, ਪੰਜਾਬ
ਆ ਕਰ ਦੋ।
ਸਾਰੇ ਪੂਰੇ ਪੰਜਾਬ ਨੂੰ ਕਦਮ
ਸੰਧੂ ਵੀਰ, ਆ ਗੱਟੂ ਕਰਦੇ ਵਿੱਚ।
ਵੱਧ ਤੋਂ ਵੱਧ ਚੁੱਕੋ
ਆਪੋ ਆਪਣੇ ਪਿੰਡ 'ਚ ਚੁੱਕੋ ਤੇ ਤਾਂ ਕਿ ਇਹ ਜਿਹੜਾ ਜਾਨ ਹਥਿਆਰ ਆ ਇੱਕ ਜਾਨਲੇਵਾ, ਉਹ ਤੋਂ ਛੁਟਕਾਰਾ ਹੋ ਸਕੇ।
ਖਤਮ ਹੋ ਸਕੇ। ਤੇ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹ ਤੋਂ ਵੱਧ ਤੋਂ ਵੱਧ ਇਹਦਾ
ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਆ ਕਿ ਇਹਨਾਂ ਤੇ ਇੱਥੇ ਸਖਤੀ ਕੀਤੀ ਜਾਵੇ।
ਸਖਤੀ ਜਾਵੇ।
ਮੇਰੀ ਨਹੀਂ ਖਿੱਚਦਾ।
ਚਲੋ, ਆਹ ਸਾਡੇ ਮੈਂਬਰ ਸਾਹਿਬ ਤੇ ਸਾਡੇ ਪਤਵੰਤੇ ਸੱਜਣ ਦੇਣਗੇ ਇਹ ਸਾਡੇ ਬੱਚਿਆਂ ਨੂੰ ਗੱਟੂ। ਆਹ ਜਿਹੜੇ ਜਿਹੜੇ ਬੱਚੇ ਨੇ ਦਿੱਤੇ ਆ ਜੀ ਗੱਟੂ, ਉਹਨਾਂ ਨੂੰ ਦਿਓ ਜੀ।
ਹਾਂ, ਖਾ ਲਿਓ, ਫੜੀ ਜਾਓ ਹੁਣ ਤਾਂ।
ਤੇ ਇਹਨਾਂ ਬੱਚਿਆਂ ਨੂੰ ਬੇਨਤੀ ਆ ਜਿਨ੍ਹਾਂ ਨੂੰ ਇਹ ਡੋਰ ਦੇ ਰਹੇ ਆ,
ਜੇ ਕਿਸੇ ਕੋ ਲੱਭ ਗਈ।
ਚਾਹੇ ਉਹ ਦੂਜੀ ਜਿਹੜੀ ਆ ਡੋਰ, ਚਾਈਨਾ ਡੋਰ, ਇਹਨਾਂ ਕੋਲ ਹੋਣੀ ਨਹੀਂ ਚਾਹੀਦੀ।
ਚੱਲ
ਉੱਤੋਂ ਦੀ ਆ ਜਾ, ਉੱਤੋਂ ਦੀ ਆ ਜਾ।